ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਜਿਹੜੇ ਸੂਟ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ, ਸਾਰੇ ਹੈਂਡਵਰਕ ਦੇ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ ਸਟੱਫ ਤੇ ਰੈਡੀ ਕੀਤੇ ਨੇ। ਉਹਨਾਂ ਦੀ ਪੂਰੀ ਡਿਟੇਲ ਤੁਹਾਨੂੰ ਵੀਡੀਓ 'ਚ ਦੱਸਾਂਗੇ, ਪ੍ਰਾਈਸ ਵਗੈਰਾ ਆਪਾਂ ਨਾਲ ਨਾਲ ਹੀ ਜਿਹੜਾ ਦੱਸਾਂਗੇ ਤੁਹਾਨੂੰ। ਜਿਹੜੀਆਂ ਭੈਣਾਂ ਨੂੰ ਪਤਾ ਹਨਾ ਕਿਵੇਂ ਸੂਟ ਰੈਡੀ ਹੁੰਦੇ ਆ, ਕੀ ਕੁਆਲਿਟੀ ਹੁੰਦੀ ਆ, ਉਹਨਾਂ ਨੂੰ ਸਾਡੇ ਪ੍ਰਾਈਸ ਜੈਨੂਇਨ ਹੀ ਲੱਗਦੇ ਨੇ, ਪਰ ਕੁਝ ਕੁ ਭੈਣਾਂ ਨੂੰ ਸਾਡੇ ਪ੍ਰਾਈਸ ਜਿਹੜੇ ਜ਼ਿਆਦਾ ਲੱਗਦੇ ਨੇ, ਉਹ ਰੈਡੀਮੇਡ ਅਕੋਰਡਿੰਗ ਹੋ ਜਾਂਦਾ ਜੀ। ਰੈਡੀਮੇਡ ਸੂਟ ਅਕਸਰ ਜਿਹੜੇ ਸਸਤੇ ਮਿਲ ਜਾਂਦੇ ਨੇ, ਬਾਕੀ ਸਟੱਫ ਦਾ ਵੀ ਬਹੁਤ ਫਰਕ ਹੁੰਦਾ ਜੀ। ਜਿਹੜਾ ਆਪਾਂ ਆਪ ਰੈਡੀ ਕਰਾ ਕੇ ਸਟੱਫ ਲਾਉਣੇ ਆ, ਉਹ ਵਧੀਆ ਕੁਆਲਿਟੀ ਦਾ, ਦੁਪੱਟੇ ਦਾ ਮਟੀਰੀਅਲ, ਬਾਕੀ ਡਾਈ ਵਗੈਰਾ ਪੂਰੀ ਵਧੀਆ ਕੁਆਲਿਟੀ ਦੀ ਹੋਊਗੀ ਤੇ ਸਟੱਫ ਵਗੈਰਾ ਮਟੀਰੀਅਲ, ਇੱਕ ਇੱਕ ਮਟੀਰੀਅਲ ਦਾ ਪੀਸ ਹੈ ਜਿਹੜਾ ਉਹ ਦੇਖ ਕੇ ਲਾਇਆ ਜਾਂਦਾ ਵੀ ਕਿਵੇਂ ਦਾ ਲਾਉਣਾ, ਕਿਵੇਂ ਹਨਾ ਉਹਨੂੰ ਆਪਾਂ ਜਿਵੇਂ ਕਸਟਮਾਈਜ਼ ਕਰਨਾ ਸੂਟ ਨੂੰ। ਬਹੁਤ ਜ਼ਿਆਦਾ ਧਿਆਨ ਨਾਲ ਸੂਟ ਰੈਡੀ ਹੁੰਦੇ ਨੇ। ਇਹ ਇਹ ਇੰਨੀ ਜ਼ਿਆਦਾ ਮਿਹਨਤ ਲੱਗਦੀ ਹੈ, ਤਾਂ ਹੀ ਜਿਹੜੇ ਸੂਟ ਨੇ ਤੁਹਾਡੇ ਲਈ ਆਪਾਂ ਪੂਰੇ ਵਧੀਆ ਤਿਆਰ ਕਰਦੇ ਆ, ਪੂਰੇ ਸੋਹਣੇ ਤਿਆਰ ਕਰਦੇ ਆ ਜੀ, ਹਨਾ। ਹਾਂਜੀ, ਆਪਣਾ ਪਹਿਲਾ ਸੂਟ ਹੈ ਜਿਹੜਾ ਸੈਮੀ ਸਿਲਕ ਦੇ ਉੱਪਰ ਰੈਡੀ ਹੋਇਆ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ ਤੇ ਦੁਪੱਟਾ ਤੁਸੀਂ ਅਕਸਰ ਹਨਾ ਜਿਹੜੇ ਕਲਰ ਬ੍ਰਾਈਟ ਹੁੰਦੇ ਨੇ, ਉਹਨਾਂ ਨਾਲ ਆਪਾਂ ਨੂੰ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੀ ਡਾਈ ਕਰਾਉਣਾ ਪੈਂਦਾ ਜੀ, ਸੈਮੀ ਤੇ ਕਲਰ ਨਹੀਂ ਆਉਂਦਾ। ਇਹ ਦੇਖੋ ਤੁਸੀਂ, ਬਾਜੂ ਤੇ ਪੈਚ ਲਾ ਕੇ, ਨੈਕ ਤੇ ਫਰੰਟ ਬੈਕ ਪੈਚ ਲਾ ਕੇ ਆਪਾਂ ਨੇ ਸੂਟ ਰੈਡੀ ਕੀਤਾ। ਹੈਂਡ ਵਰਕ ਰਹੂਗਾ, ਟੋਟਲੀ ਹੈਂਡ ਵਰਕ ਦਾ ਪੀਸ ਹੈ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ, ਦੁਪੱਟਾ ਬਹੁਤ ਹੀ ਸੋਹਣਾ ਜਿਹਾ ਆਪਾਂ ਜਿਹੜਾ ਰੈਡੀ ਕੀਤਾ। ਡਿਜ਼ਾਈਨਿੰਗ ਬਹੁਤ ਅੱਛੀ ਕੀਤੀ ਹੈ। ਪੌਂਚਿਆਂ ਤੇ ਜਿਹੜੇ ਪੰਜ ਪੰਜ ਬੂਟੇ ਹੈਂਡ ਵਰਕ ਦੇ ਬਣਾਏ ਆ। ਪੂਰੀ ਸ਼ਰਟ 'ਚ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ। ਸਭ ਤੋਂ ਜ਼ਿਆਦਾ ਖਾਸੀਅਤ ਹੈ ਜਿਹੜੀ ਇਹ ਸੂਟ ਦੀ ਹੈ, ਦੇਖੋ ਘੇਰਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਕੰਮ ਹੋਇਆ। ਤੁਸੀਂ ਕੋਈ ਵੀ ਕੰਮ ਇਹ 'ਚ ਐਡ ਕਰਾਉਣਾ, ਸਕਿਪ ਕਰਾਉਣਾ, ਤੁਸੀਂ ਕਰਾ ਸਕਦੇ ਹੋ। ਆਪਣੇ ਸਾਰੇ ਕੰਮ ਜਿਹੜਾ ਬਹੁਤ ਹੀ ਜ਼ਿਆਦਾ ਜੈਨੂਅਨ ਜਿਹੇ ਰੇਟ ਤੇ ਬਣਦਾ ਜੀ। ਸਾਰੇ ਸੂਟ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਮਿਲਣਗੇ, ਬਹੁਤ ਹੀ ਫਿਨਿਸ਼ਿੰਗ ਨਾਲ ਤੁਹਾਨੂੰ ਮਿਲਣਗੇ ਤੇ ਦੇਖ ਸਕਦੇ ਹੋ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਇਹਨੂੰ ਤੁਸੀਂ ਰੈਡੀ ਕਰਾ ਸਕਦੇ ਹੋ। ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਸਟਨ ਔਰਗੈਂਜ਼ਾ ਸਟੱਫ ਤੇ ਬਣਿਆ ਜੀ। ਨੈਕ, ਬਾਜੂ, ਪੌਂਚੇ, ਘੇਰਾ, ਫਰੰਟ ਬੈਕ ਦੋਨੋਂ ਬਣੇ ਹੋਏ ਆ। ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਰੱਖਿਆ। ਇਹ ਆਪਾਂ ਦੁਪੱਟਾ ਜਿਹੜਾ ਟਾਈ ਡਾਈ ਕਰਵਾਇਆ। ਟਾਈ ਡਾਈ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਟਾਈ ਡਾਈ ਆ। ਤੁਸੀਂ ਐਵੇਂ ਦੇ ਦੁਪੱਟੇ 'ਚ ਡਿਜ਼ਾਈਨ ਹੋਰ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਲਹਿਰੀਆ ਪਵਾਉਣਾ ਦੁਪੱਟੇ 'ਚ, ਹੋਰ ਵੀ ਪਵਾ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਤੇ ਦੁਪੱਟਾ ਇਹਦੇ ਨਾਲ ਵੀ ਪਿਓਰ ਔਰਗੈਂਜ਼ਾ ਰਹੂਗਾ ਜੀ। ਸਟਨ ਔਰਗੈਂਜ਼ਾ ਦਾ ਜਿਹੜਾ ਸਟੱਫ ਰਹੂਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੁੰਦਾ ਜੀ। ਤੁਸੀਂ ਬੇਝਿਜਕ ਹੋ ਕੇ ਤੁਸੀਂ ਇਸ ਤੇ ਸੂਟ ਰੈਡੀ ਕਰਵਾ ਸਕਦੇ ਹੋ। ਟਾਫਟਾ ਲਾਈਨਿੰਗ ਲਾ ਕੇ ਆਪਾਂ ਰੈਡੀ ਕਰਾਂਗੇ ਸੂਟ। ਬਹੁਤ ਵਧੀਆ ਕੁਆਲਿਟੀ ਹੈ, ਫਿਨਿਸ਼ਿੰਗ ਤੁਸੀਂ ਦੇਖੋ ਸਾਰੇ ਵਰਕ ਦੀ, ਇੱਕ ਇੱਕ ਮਟੀਰੀਅਲ ਹੈ ਜਿਹੜਾ ਚਿਣ ਚਿਣ ਕੇ ਲਾਇਆ ਹੋਇਆ। ਬੈਕ ਤੇ ਵੀ ਤੁਹਾਨੂੰ ਬੇਲ ਮਿਲੂਗੀ, ਫਰੰਟ ਤੇ ਵੀ ਬੇਲ ਮਿਲੂਗੀ।
ਦੁਪੱਟਾ ਇਸ ਦਾ ਏਰੀਆ ਜੀ ਪਿਓਰ ਔਰਗੈਂਜ਼ਾ ਦਾ। ਤੁਸੀਂ ਟਾਈ ਡਾਈ ਦਾ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ ਆਪਣਾ ਅਕੋਰਡਿੰਗ, ਹਨਾ। ਜੇ ਤੁਸੀਂ ਵਰਕ ਥੋੜਾ ਬਹੁਤਾ ਐਡ ਔਨ ਕਰਾਉਣਾ ਦੁਪੱਟੇ 'ਚ, ਉਹ ਵੀ ਕਰਾ ਸਕਦੇ ਹੋ। ਸਿੰਗਲ ਡਾਈ ਦੁਪੱਟਾ ਵੀ ਬਹੁਤ ਪਿਆਰਾ ਲੱਗੂਗਾ। ਜੇ ਤੁਸੀਂ ਸਿੰਗਲ ਡਾਈ ਬਣਾਉਣਾ, ਕੰਟਰਾਸਟ ਵੀ ਬਣਾ ਸਕਦੇ ਹੋ। ਜਿਹੜੀ ਆਪਾਂ ਵੀਡੀਓ ਭੇਜੀ ਸੀ ਕਸਟਮਰ ਨੇ, ਉਹ ਤੇ ਆਪਾਂ ਨੂੰ ਉਹਨਾਂ ਨੇ ਕੰਟਰਾਸਟ ਦੁਪੱਟੇ ਦੀ ਵੀਡੀਓ ਹੀ ਭੇਜੀ ਸੀ, ਪਰ ਉਹਨਾਂ ਨੇ ਜਿਹੜਾ ਟਾਈ ਡਾਈ ਕਰਵਾ ਲਿਆ। ਇਹ ਆਪਣੇ ਕੋਲੇ ਰਿਪੀਟ ਹੋ ਰਿਹਾ ਜੀ ਕਾਫੀ ਟਾਈਮ ਤੋਂ ਸੂਟ। ਪਰਪਲ ਸ਼ਰਟ ਆਊਗੀ ਜੀ, ਵਾਈਟ ਬਾਟਮ ਦੇ ਨਾਲ ਰੈਡੀ ਕਰਾਇਆ ਕਸਟਮਰ ਨੇ ਸੂਟ। ਗਲਾ, ਬਾਜੂ, ਪੌਂਚੇ, ਘੇਰੇ ਦਾ ਕੰਮ ਮਿਲੂਗਾ ਤੁਹਾਨੂੰ, ਛੋਟੇ ਚਾਕ ਬਣਾਏ ਹੋਏ ਨੇ ਇਹਦੇ ਤੇ ਦੁਪੱਟੇ 'ਚ ਬੂਟੀਆਂ ਪਾਈਆਂ ਗਈਆਂ ਨੇ। ਟੋਟਲੀ ਹੈਂਡਵਰਕ ਦਾ ਪੀਸ ਹੈ ਜੀ ਸਾਰਾ। ਬਾਰਾਂ ਇੰਚ ਦੇ ਚਾਕ ਬਣੇ ਹੋਏ ਨੇ ਛੋਟੇ, ਕਾਰਨਰ ਤੇ ਵਧੀਆ ਕੰਮ ਮਿਲੂਗਾ ਤੁਹਾਨੂੰ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ। ਵਾਈਟ ਦੇ ਨਾਲ ਕਾਫੀ ਟ੍ਰੈਂਡ ਚੱਲ ਰਿਹਾ ਜੀ। ਚਾਹੇ ਦੁਪੱਟਾ ਤੁਸੀਂ ਪਰਪਲ ਵੀ ਰਖਵਾ ਸਕਦੇ ਹੋ, ਵਾਈਟ ਵੀ ਰਖਵਾ ਸਕਦੇ ਹੋ, ਤੁਹਾਡੀ ਇੱਛਾ, ਜਿਵੇਂ ਦਾ ਦੁਪੱਟਾ ਕੈਰੀ ਕਰਨਾ ਕਰ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਜਿਹੜਾ ਸਟੱਫ ਹੈ, ਕੋਮੋ ਸਿਲਕ ਦਾ ਜਿਹੜਾ ਸੂਟ ਰਹੂਗਾ। ਇਹ ਆ ਗਿਆ ਜੀ, ਸਟਨ ਔਰਗੈਂਜ਼ਾ ਦੀ ਸ਼ਰਟ ਲਾਈ ਹੈ ਇਹਦੇ ਨਾਲ ਆਪਾਂ। ਸ਼ਰਟ ਤੇ ਆਊਗਾ ਜੀ ਹੈਂਡ ਵਰਕ। ਦੇਖੋ ਤੁਸੀਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਅਸਲ ਜੇ ਕਿਸੇ ਵੀ ਕਾਰੀਗਰ ਦੀ ਫਿਨਿਸ਼ਿੰਗ ਦੇਖਣੀ ਹੋਵੇ ਨਾ, ਮੋਰਾਂ ਵਾਲੇ ਵਰਕ ਤੋਂ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਜ਼ਿਆਦਾ ਫਿਨਿਸ਼ਿੰਗ ਆ, ਕਿਉਂਕਿ ਉਹਦੀ ਜਿਹੜੀ ਸ਼ੇਪ ਆ ਬਣਾਉਣੀ ਬਹੁਤ ਜ਼ਿਆਦਾ ਔਖੀ ਹੁੰਦੀ ਆ। ਜੇ ਕਾਰੀਗਰ ਪੂਰੀ ਬਰੀਕੀ ਨਾਲ ਉਹ ਵਧੀਆ ਬਣਾ ਦਿੰਦੇ ਨੇ ਨਾ, ਤਾਂ ਕਾਰੀਗਰ ਪਾਸ ਹੈ ਜੀ। ਦੇਖੋ ਤੁਸੀਂ, ਫੁਲਕਾਰੀ ਦੀ ਬਾਟਮ ਹੈ ਇਹਦੇ ਨਾਲ, ਦੁਪੱਟਾ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਰਾਣੀ ਕਲਰ ਦਾ ਰੱਖਿਆ ਤੇ ਬਾਟਮ ਦੇ ਸਟੱਫ ਚੋਂ ਹੀ ਪੈਚ ਲਗਾ ਕੇ ਆਪਾਂ ਨੇ ਦੁਪੱਟਾ ਰੈਡੀ ਕੀਤਾ। ਇਸ 'ਚ ਵੀ ਆਪਣੇ ਕੋਲੇ ਕਾਫੀ ਆਪਸ਼ਨਸ ਨੇ। ਤੁਸੀਂ ਫੁਲਕਾਰੀ ਦਾ ਡਿਜ਼ਾਈਨ ਚੇਂਜ ਕਰਾ ਸਕਦੇ ਹੋ, ਜਿਹੜਾ ਇਹਦਾ ਕਲਰ ਆ ਸੂਟ ਦਾ ਉਹ ਚੇਂਜ ਕਰਾ ਸਕਦੇ ਹੋ। ਕਿਸੇ ਵੀ ਕਲਰ ਕੰਟਰਾਸਟ 'ਚ ਤੁਸੀਂ ਰੈਡੀ ਕਰਾ ਸਕਦੇ ਹੋ ਸੂਟ, ਕੋਈ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਖਾਦੀ ਦੀ ਸ਼ਰਟ ਲਵਾਉਣੀ ਹੈ, ਉਹ ਵੀ ਬੈਸਟ ਰਹੂਗੀ, ਤੁਸੀਂ ਉਹ ਵੀ ਲਗਵਾ ਸਕਦੇ ਹੋ ਜੀ। ਬਾਕੀ ਤੁਹਾਨੂੰ ਸਾਰੇ ਆਪਾਂ ਪ੍ਰਾਈਸ ਨਾਲ ਨਾਲ ਦੱਸੇ ਹੀ ਨੇ, ਉਹ ਆਪਣੇ ਸਾਰੇ ਪ੍ਰਾਈਸ ਵਿਦਆਊਟ ਸਟਿਚਿੰਗ ਦੱਸੇ ਨੇ। ਵਿਦ ਸਟਿਚਿੰਗ ਤੁਹਾਨੂੰ ਸੂਟ ਚਾਹੀਦਾ ਬਾਰਾਂ ਸੌ ਤੋਂ ਚੌਦਾਂ ਸੌ ਜਿਹੜਾ ਐਡ ਹੋ ਜਾਊਗਾ। ਇਹ ਜਿਹੜਾ ਆਪਾਂ ਨੇ ਸਟੱਫ ਆ, ਇਹ ਖਾਦੀ ਤੇ ਬਣਾਇਆ ਜੀ। ਖਾਦੀ ਦੀ ਸ਼ਰਟ ਰਹੂਗੀ, ਖਾਦੀ ਦੀ ਹੀ ਬਾਟਮ ਰਹੂਗੀ, ਕੰਟਰਾਸਟ ਸੂਟ ਹੈ ਜੀ। ਕਾਰਨਰ ਤੇ ਵਰਕ ਮਿਲੂਗਾ ਤੁਹਾਨੂੰ। ਦੁਪੱਟੇ 'ਚ ਆਪਾਂ ਨੇ ਲਹਿਰੀਆ ਪਾਇਆ, ਜਿਵੇਂ ਦੀ ਆਪਾਂ ਨੂੰ ਫੋਟੋ ਵੀਡੀਓ ਕਸਟਮਰ ਨੇ ਭੇਜੀ ਸੀ, ਉਵੇਂ ਦਾ ਹੀ ਰੈਡੀ ਕੀਤਾ ਸੂਟ। ਤੇ ਨੈਕ ਬਹੁਤ ਪਿਆਰਾ ਨੈਕ ਡਿਜ਼ਾਈਨ ਬਣਿਆ ਹੋਇਆ, ਬਾਜੂ ਤੇ ਕੰਮ ਮਿਲੂਗਾ ਤੇ ਪੌਂਚਿਆਂ ਤੇ ਕੰਮ ਮਿਲੂਗਾ। ਇਹ ਦੇਖੋ ਤੁਸੀਂ, ਬਾਜੂ ਤੇ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ, ਸੇਮ ਕੰਮ ਹੈ ਜਿਹੜਾ ਪੌਂਚਿਆਂ ਤੇ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਦਾ ਖਾਦੀ ਤੇ ਬਣਾਇਆ ਜੀ। ਤੁਸੀਂ ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਬੁਟੀਕ ਤੋਂ ਰੈਡੀ ਸੂਟ ਕਰਾਉਣ ਦਾ ਮੋਟਿਵ ਇਹ ਹੁੰਦਾ ਹੈ ਨਾ, ਤੁਸੀਂ ਜਿਹੜਾ ਹੈ ਨਾ ਕੋਈ ਵੀ ਆਪਣਾ ਡਿਜ਼ਾਈਨ ਕੋਈ ਵੀ ਕਸਟਮਾਈਜ਼ ਕਰਾ ਸਕਦੇ ਹੋ, ਆਪਣੇ ਅਕੋਰਡਿੰਗ ਕੋਈ ਵੀ ਸਟੱਫ ਲਗਵਾ ਸਕਦੇ ਹੋ, ਇਹੀ ਫਾਇਦਾ ਜੀ।
ਇਹ ਦੇਖੋ ਤੁਸੀਂ, ਪੌਂਚਿਆਂ ਤੇ ਇਸ ਤਰ੍ਹਾਂ ਦਾ ਕੰਮ ਮਿਲੂਗਾ। ਕਈ ਚਾਹੁੰਦੇ ਨੇ ਵਾਈਟ ਸਲਵਾਰ ਨਹੀਂ ਪਸੰਦ ਕਰਦੇ, ਤੁਸੀਂ ਆਲ ਓਵਰ ਸੂਟ ਵੀ ਬਣਵਾ ਸਕਦੇ ਹੋ, ਕੋਈ ਹੋਰ ਕੰਟਰਾਸਟ ਵੀ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਜੀ ਇਹ ਵੀ। ਉਮੀਦ ਕਰਦੇ ਤੁਹਾਨੂੰ ਅੱਜ ਦੇ ਸਾਡੇ ਡਿਜ਼ਾਈਨ ਨੇ ਜਿਹੜੇ ਪਸੰਦ ਆਏ ਹੋਣੇ, ਵੀਡੀਓ ਪਸੰਦ ਆਈ ਹੋਊ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਆ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।